ਬਹੁਤ ਅੱਛੇ ਜੀ। ਅਸੀਂ ਉਮਤ ਅਲੀ ਦੀ ਗਾਜ਼ੀ ਦੀਨ ਦੇ, ਅਸੀਂ ਉਮਤ ਅਲੀ ਦੀ ਗਾਜ਼ੀ ਦੀਨ ਦੇ।
ਸਾਡਾ ਆਸਰਾ ਦਸਮ ਅਵਤਾਰ, ਸਾਡਾ ਆਸਰਾ ਦਸਮ ਅਵਤਾਰ।
ਆਗੂ ਅਸਾਂ ਦੇ ਅਜੀਤ ਤੇ ਜੁਝਾਰ ਨੇ, ਆਗੂ ਅਸਾਂ ਦੇ ਅਜੀਤ ਤੇ ਜੁਝਾਰ ਨੇ, ਆਗੂ ਅਸਾਂ ਦੇ ਅਜੀਤ ਤੇ ਜੁਝਾਰ ਨੇ, ਆਗੂ ਅਸਾਂ ਦੇ ਅਜੀਤ ਤੇ ਜੁਝਾਰ ਨੇ।
ਹੋਏ ਅੱਜ ਦਿਲਾਂ ਵਾਲੇ ਕੱਢ ਲੋ ਗੁਬਾਰ।
ਬਹੁਤ ਅੱਛੇ।
ਅੱਜ ਦਿਲਾਂ ਵਾਲੇ ਕੱਢ ਲੋ ਗੁਬਾਰ, ਅੱਜ ਦਿਲਾਂ ਵਾਲੇ ਕੱਢ ਲੋ ਗੁਬਾਰ।
ਹੋ ਮਰਦਾ ਧਰਮ ਦੀ ਖਾਤਰ ਕੋਈ ਕੋਈ, ਹੋ ਸੌਖਾ ਕਿਸੇ ਲਈ ਸੀਸ ਨਹੀਂ ਵਾਰ ਹੁੰਦਾ। ਉਹ ਜਦੋਂ ਮੌਤ ਖਲੋਤੀ ਹੋਵੇ ਸਾਹਮਣੇ, ਉਹ ਝੂਠਾ ਨਹੀਂ ਫੁਰਾਟਾ ਮਾਰ ਹੁੰਦਾ। ਉਹ ਜ਼ਿੰਦਗੀ ਹਵਾ ਸਮਾਨ ਦਿਸੇ ਭਾਵੇਂ, ਓਏ ਉਹਦਾ ਛੱਡਣਾ ਕਦੇ ਪਿਆਰ ਹੁੰਦਾ। ਉਹ ਲਾਵਾਂ ਮੌਤ ਨਾਲ ਸੂਰਮੇ ਲੈਣੇ ਹੋਈ, ਉਹ ਸੀਨੇ ਜਿਨ੍ਹਾਂ ਦੇ ਚਾਰ ਮੁਨਾਰ ਹੁੰਦੇ। ਸੀਤਲ ਦਿਲ ਵਿੱਚ ਰਹੇ ਅਰਮਾਨ ਨਾ, ਸੀਤਲ ਦਿਲ ਵਿੱਚ ਰਹੇ ਅਰਮਾਨ ਨਾ, ਸੀਤਲ ਦਿਲ ਵਿੱਚ ਰਹੇ ਅਰਮਾਨ ਨਾ, ਸੀਤਲ ਦਿਲ ਵਿੱਚ ਰਹੇ ਅਰਮਾਨ ਨਾ।
ਹੋ ਪਹਿਲਾਂ ਕਰ ਲੋ ਸਾਡੇ ਉੱਤੇ ਵਾਰ।
ਪਹਿਲਾਂ ਕਰ ਲੋ ਸਾਡੇ ਉੱਤੇ ਵਾਰ, ਪਹਿਲਾਂ ਕਰ ਲੋ ਸਾਡੇ ਉੱਤੇ ਵਾਰ, ਪਹਿਲਾਂ ਕਰ ਲੋ ਸਾਡੇ ਉੱਤੇ ਵਾਰ।
ਸਮੁੱਚੀ ਸਤਿਕਾਰਯੋਗ ਮੈਨੇਜਮੈਂਟ ਕਮੇਟੀ ਜਿਨ੍ਹਾਂ ਵੱਲੋਂ ਮਾਣ ਭੇਜਿਆ ਜਾ ਰਿਹਾ, ਧੰਨਵਾਦ ਕਰਦੇ ਹਾਂ। ਸਮੁੱਚੀਆਂ ਸੰਗਤਾਂ ਦਾ ਧੰਨਵਾਦ।
ਸੱਚ
ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੀ ਪਹੁੰਚੇ ਨੇ, ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਵੱਲੋਂ ਬੇਅੰਤ ਆਸ਼ੀਰਵਾਦ ਭੇਜਿਆ ਗਿਆ, ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਮਹਾਰਾਜ ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਨਾਭ ਕਮਲ ਰਾਜਾ ਸਾਹਿਬ ਦਾ ਸਥਾਨ ਹੈ, ਸਾਰੇ ਭਾਵਨਾ ਦੇ ਨਾਲ ਆਉਂਦੇ ਹੋ। ਜਦੋਂ ਇਹ ਸਾਲਾਨਾ ਸਮਾਗਮ ਹੁੰਦਾ ਹੈ ਤੇ ਜਿੱਥੋਂ ਤੱਕ ਮੈਨੂੰ ਪਤਾ ਵੀ ਤੁਹਾਡੀ ਕਾਫੀ ਸਮਾਂ ਪਹਿਲਾਂ ਤਿਆਰੀ ਜਿਹੜੀ ਹੋਣ ਲੱਗ ਪੈਂਦੀ ਵੀ ਤਿਆਰੀਆਂ ਆਰੰਭ ਕਰ ਦਿੰਦੇ ਤੁਸੀਂ। ਨੌਜਵਾਨ ਵੀਰਾਂ ਦਾ ਬੜਾ ਚਾਅ ਹੁੰਦਾ ਹੈ, ਉਹਨਾਂ ਨੂੰ ਬੜੇ ਚਾਅ ਰੀਝ ਕਿ ਵੀ ਜਦੋਂ ਸਮਾਗਮ ਆਵੇ ਬਹੁਤ ਸਾਰੇ ਜਿਹੜੇ ਵੀਰ ਹੈ ਉਹ ਵਿਦੇਸ਼ ਤੋਂ ਚੱਲ ਕੇ ਹਾਜ਼ਰੀ ਲਵਾਉਣ ਵਾਸਤੇ ਆਉਂਦੇ। ਤੇ ਜਦੋਂ ਇਹ ਸਮਾਗਮ ਹੋ ਜਾਂਦਾ ਤੇ ਫਿਰ ਇੱਛਾ ਹੁੰਦੀ ਵੀ ਕਦੋਂ ਅਗਲਾ ਸਾਲ ਆਵੇ, ਕਦੋਂ ਅਗਲੇ ਸਾਲ ਅਸੀਂ ਹਾਜ਼ਰੀਆਂ ਲਵਾਈਏ। ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਮੈਂ ਬੇਨਤੀ ਕਰ ਜਾਵਾਂ, ਸਰਦਾਰ ਮਹਾਂ ਸਿੰਘ ਨੇ ਸੰਮੀ ਖਾਨ ਨੂੰ ਲਲਕਾਰਿਆ ਤੇ ਅੱਗ ਲੱਗ ਗਈ।
ਜੀ।
ਇਹ ਕਹਿੰਦਾ ਸੀ ਵੀ ਮੈਂ ਅੱਜ ਸ਼ਾਮਾਂ ਹੋਣ ਤੋਂ ਪਹਿਲਾਂ ਕਿਲੇ ਤੇ ਕਬਜ਼ਾ ਕਰ ਲੈਣਾ, ਪਰ ਰਾਤ ਦਾ ਤਰਕਾਲਾਂ ਦਾ ਸਮਾਂ ਹੋ ਗਿਆ। ਜੰਗ ਦੋਨਾਂ ਧਿਰਾਂ ਦਾ ਹੁੰਦਾ ਸੀ, ਦੁਸ਼ਮਣ ਨੂੰ ਮੌਤ ਦੇ ਘਾਟ ਉਤਾਰਿਆ ਤੇ ਕੁਝ ਸਿੰਘ ਵੀ ਸ਼ਹੀਦ ਹੋ ਗਏ। ਰਾਤ ਦਾ ਸਮਾਂ ਜੰਗ ਰੁਕ ਜਾਇਆ ਕਰਦਾ ਸੀ, ਜੰਗ ਰੁਕ ਗਈ। ਦੂਜਾ ਦਿਨ ਸਵੇਰ ਹੋਈ, ਫੇਰ ਦੋਨਾਂ ਧਿਰਾਂ ਦਾ ਮੁਕਾਬਲਾ ਹੋਣ ਲੱਗਾ। ਦੁਪਹਿਰ ਹੋ ਗਈ, ਸ਼ਾਮਾਂ ਦਾ ਸਮਾਂ ਹੋ ਗਿਆ।
ਸੱਚ।
ਦੁਸ਼ਮਣ ਨੇ ਅਜੇ ਤੋਪਾਂ ਦੇ ਗੋਲੇ ਛੱਡੇ, ਕਿਲੇ ਦੀ ਸਾਹਮਣੀ ਕੰਧ ਦੇ ਵਿੱਚ ਪਾੜ ਪੈ ਗਿਆ। ਦੋਸਤ ਮੁਹੰਮਦ ਖਾਨ ਨੇ ਪੰਜ ਪੁੱਤਰ ਭੇਜੇ ਸੀ, ਵੱਡਾ ਸੀ ਅਫਜ਼ਲ ਖਾਨ, ਨੂੰ ਕੋਈ ਜ਼ਿਆਦਾ ਹੀ ਚਾਅ ਚੜ ਗਿਆ।
ਜੀ।
ਕਹਿਣ ਲੱਗਾ ਇੱਕ ਹਜ਼ਾਰ ਦੀ ਗਿਣਤੀ ਸੀ I D ਜਾਣਕਾਰੀ ਮਿਲੀ ਸੀ ਤੇ ਇੱਕ ਹਜ਼ਾਰ ਤੋਂ ਕਈਆਂ ਨੂੰ ਮਾਰ ਦਿੱਤਾ, ਗਿਣਤੀ ਬੜੀ ਥੋੜੀ,
ਜੀ।
ਪਰ ਜਿੰਨਾ ਚਿਰ ਮੈਂ ਆਪ ਅੱਖੀਂ ਦੇਖ ਕੇ ਨਾ ਆਵਾਂ ਮੈਨੂੰ ਯਕੀਨ ਨਹੀਂ ਹੋਣਾ।
ਸੱਚ।
ਕਿਉਂ ਨਾ ਮੈਂ ਕਿਲੇ ਦੇ ਅੰਦਰ ਜਾ ਕੇ ਦੇਖਾਂ ਵੀ ਇਹਨਾਂ ਦੀ ਗਿਣਤੀ ਕਿੰਨੀ ਹੈ, ਗੋਲਾ ਬਰੂਦ ਹਥਿਆਰ ਕਿੰਨੇ ਨੇ। ਕਹਿੰਦੇ ਦੁਸ਼ਮਣ ਓਨਾ ਚਿਰ ਸਾਨੂੰ ਮਾਰ ਨਹੀਂ ਸਕਦਾ ਜਿੰਨਾ ਚਿਰ ਦੁਸ਼ਮਣ ਨੂੰ ਸਾਡੇ ਘਰ ਦਾ ਭੇਤ ਨਹੀਂ।
ਸੱਚ।
ਤੇ ਜਦੋਂ ਦੁਸ਼ਮਣ ਨੂੰ ਸਾਡੇ ਘਰ ਦਾ ਭੇਤ ਪੈ ਗਿਆ, ਅਸੀਂ ਅੱਜ ਵੀ ਮਰੇ ਤੇ ਅਸੀਂ ਕੱਲ ਵੀ ਮਰੇ।
ਅੱਗੇ ਸਿਆਣੇ ਬਜ਼ੁਰਗ ਕਿਹਾ ਕਰਦੇ ਸਨ ਵੀ ਘਰ ਦਾ ਭੇਤ ਬਾਹਰ ਨਹੀਂ ਜਾਣਾ ਚਾਹੀਦਾ, ਕੋਈ ਮਸਲਾ ਹੱਲ ਹੋ ਜਾਂਦਾ, ਜਦੋਂ ਗੱਲ ਬਾਹਰ ਚਲੇ ਜਾਵੇ ਜਿਹੜਾ ਮਸਲਾ ਹੱਲ ਹੋਣਾ ਉਹ ਵੀ ਨਹੀਂ ਹੁੰਦਾ, ਨੁਕਸਾਨ ਹੁੰਦਾ। ਮੈਂ ਕਹਿੰਦੀ ਅੱਜ ਜਿਹੜਾ ਮੀਡੀਆ ਦਾ ਯੁੱਗ ਹੈ, ਇੱਥੇ ਭਾਈ ਸਾਹਿਬ ਹੁਣੀ ਪ੍ਰੋਗਰਾਮ ਦੀ ਕਵਰੇਜ ਕਰ ਰਹੇ, ਸਾਰਾ ਪ੍ਰੋਗਰਾਮ ਲਾਈਵ ਚੱਲਦਾ ਤੇ ਅੱਜ ਕੱਲ੍ਹ ਤੇ ਬੱਚੇ ਬੱਚੇ ਦੇ ਕੋਲੇ ਮੋਬਾਈਲ ਹੈ, ਫੋਨ ਤੇ ਹੁਣ ਸਾਡੇ ਕੋਲੇ ਵੀ ਹੈ, ਪ੍ਰਬੰਧਕ ਫੋਨ ਕਰਦੇ। ਪਰ ਕਈ ਵਾਰੀ ਇਹਨਾਂ ਚੀਜ਼ਾਂ ਦਾ ਫਾਇਦਾ ਹੈ ਤੇ ਕਈ ਵਾਰੀ ਨੁਕਸਾਨ ਹੈ। ਬੱਚੇ ਪਿੱਛੇ ਰੋਣ ਡਏ ਹੁੰਦੇ ਆ ਵੀ ਮੰਮੀ ਰੋਟੀ ਬਣਾ ਦੇ, ਤੇ ਮੰਮੀ ਫੋਨ ਤੇ ਲੱਗੀ। ਮੰਮੀ ਕਹਿੰਦੀ ਵੀ ਰੋਟੀ ਵੀ ਨਾ ਬਣਾਉਣੀ ਪਵੇ ਤੇ ਏਦਾਂ ਹੀ ਵੀਡੀਓ ਬਣਾ ਕੇ ਪੈਸੇ ਆ ਜਾਣ, ਥੋੜਾ ਜਿਹਾ ਨੱਚ ਟੱਪ ਕੇ ਪੈਸੇ ਆ ਜਾਣ ਤੇ ਹੋਰ ਕੀ ਚਾਹੀਦਾ। ਪੁਰਾਣੇ ਸਮਿਆਂ ਅੰਦਰ ਸਵਾਣੀਆਂ ਨੇ ਕਹਿਣਾ ਵੀ ਘਰ ਦਾ ਕੰਮ ਕਰੋ ਪਹਿਲਾਂ, ਜੇ ਬਜ਼ੁਰਗਾਂ ਨੂੰ ਰੋਟੀ ਨਹੀਂ ਦਿੱਤੀ ਤੇ ਤੁਹਾਡਾ ਬਾਹਰ ਯਾਤਰਾ ਤੇ ਜਾਣ ਦਾ ਵੀ ਕੀ ਫਾਇਦਾ,
ਸੱਚ।
ਸੇਵਾ ਕਰਨ ਦਾ ਵੀ ਕੀ ਫਾਇਦਾ। ਤੇ ਲੈ ਖਾਂ ਅੱਜ ਬਾਪੂ ਬਾਜ ਦੇ ਕੇ ਕਹਿ ਦਵੇ ਨਹੁੰ ਨੂੰ ਵੀ ਮੈਨੂੰ ਰੋਟੀ ਫੜਾ ਦਿਓ, ਭੁੱਖ ਲੱਗੀ, ਗੱਲ ਨੂੰ ਨਾ ਪਈ ਤੇ ਕਹਿ ਦਿਓ।
ਜੀ
ਬੱਚੇ ਪੜ੍ਹ ਲਿਖ ਜਾਂਦੇ ਨੇ, ਪੜ੍ਹ ਪੜ੍ਹਨ ਲਿਖਣ ਦਾ ਇਹੀ ਥੋੜ੍ਹਾ ਮਤਲਬ ਵੀ ਕੱਲਾ ਅਸੀਂ ਫੋਨਾਂ ਦੇ ਦੁਆਲੇ, ਸਾਨੂੰ ਕਿਸੇ ਹੋਰ ਚੀਜ਼ ਦਾ ਸੁੱਧ ਬੁੱਧ ਹੀ ਨਹੀਂ, ਪਤਾ ਹੀ ਨਹੀਂ।
ਜੀ ਜੀ
ਕਈ ਚੀਜ਼ਾਂ ਦਾ ਫਾਇਦਾ ਔਰ ਕਈਆਂ ਦਾ ਨੁਕਸਾਨ ਹੈ। ਅੱਜ ਸਾਡੇ ਘਰ ਦਾ ਭੇਤ ਬਾਹਰ ਗਿਆ ਸੀ, ਅੱਜ ਵੀ ਮਰੇ ਤੇ ਅਸੀਂ ਕੱਲ ਵੀ ਮਰੇ।
ਜੀ
ਪਾਤਸ਼ਾਹ ਕਿਰਪਾ ਕਰਨ, ਤੁਸੀਂ ਸਾਰੇ ਸਿਆਣੇ ਹੋ। ਕਈ ਵਾਰੀ ਇਹ ਗੱਲ ਹੋ ਜਾਂਦੀ ਵੀ ਬੀਬੀਆਂ ਕਹਿੰਦੀਆਂ ਬੀਬੀਆਂ ਦੇ ਤਵਾ ਤੇ ਨਹੀਂ ਲਾਉਣ ਲੱਗੀਆਂ। ਅੱਗੇ ਬੀਬੀਆਂ ਨੇ ਕਹਿਣਾ ਵੀ ਪ੍ਰਸ਼ਾਦੇ ਬਣਾਉਣੇ ਆ ਜਾਓ ਜਿੰਨੇ ਛਕਣਾ, ਤੇ ਹੁਣ ਤੇ ਪਹਿਲਾਂ ਲੜਾਈ ਪੈ ਜਾਂਦੀ ਵੀ ਮੈਂ ਤੇ ਗਿਣਤੀ ਮਿਣਤੀ ਦੇ ਇੰਨੇ ਹੀ ਪ੍ਰਸ਼ਾਦੇ ਬਣਾਉਣੇ ਆ। ਬੀਬੀਆਂ ਨੇ ਅੱਜ ਵੀ ਜਿਹੜੀਆਂ ਸਿਆਣੀਆਂ ਬੀਬੀਆਂ ਉਹ ਨੌਵਾਂ ਨੂੰ ਕਹਿੰਦੀਆਂ, ਧੀਆਂ ਨੂੰ ਕਹਿੰਦੀਆਂ, ਜਦੋਂ ਆਟਾ ਵੀ ਗੁੰਨਣਾ ਤੇ ਵਾਹਿਗੁਰੂ ਦਾ ਨਾਂ ਲਿਓ, ਪ੍ਰਸ਼ਾਦਾ ਬਣਾਓਗੇ ਜਿਹੜਾ ਘਰ ਦਾ ਛਕੇ ਬਾਹਰਲਾ ਛਕੇ ਉਹਦੀ ਮੱਤ ਟਿਕਾਣੇ ਰਵੇਗੀ।
ਸੱਚ।
ਤੇ ਰੱਬ ਨੂੰ ਅਸੀਂ ਕਦੋਂ ਵਰਤਦੇ ਆਂ?
ਜੀ
ਜਦੋਂ ਕੋਈ ਹੀਲਾ ਵਸੀਲਾ ਨਾ ਚੱਲੇ, ਫੇਰ ਕਹਿੰਦੇ ਆ ਪਰਮਾਤਮਾ ਕੰਮ ਹੁੰਦਾ ਨਹੀਂ, ਤੂੰ ਹੀ ਕਰਦੇ, ਰਹਿਮਤ ਕਰਦੇ, ਫੇਰ ਨੰਗੇ ਪੈਰੀ ਨਾ ਹਾਜ਼ਰੀ ਲਵਾਉਣੀ ਪਵੇ।
ਜੀ
ਰੱਬ ਤੋਂ ਡਰਨਾ ਚਾਹੀਦਾ, ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ।
ਜੀ
ਪਤਾ ਨਹੀਂ ਉਹਦੀ ਰਜ਼ਾ ਉਹਨੇ ਕਿਹੜੇ ਸਮੇਂ ਕੀ ਕਰ ਦੇਣਾ, ਉਹ ਤੋਂ ਡਰ ਕੇ ਉਹਦੇ ਭੈ 'ਚ ਰਹਿਣਾ ਚਾਹੀਦਾ। ਆਓ ਮੈਂ ਜੇਕਰ ਕਰ ਜਾਵਾਂ ਵੀ ਦੁਸ਼ਮਣ ਨੂੰ ਸਾਡੇ ਘਰ ਦਾ ਭੇਤ ਪੈ ਗਿਆ, ਇਹ ਅਫਜ਼ਲ ਖਾਨ ਸੋਚਦਾ ਵੀ ਮੈਂ ਅੰਦਰ ਜਾ ਕੇ ਦੇਖ ਕੇ ਆਵਾਂ ਸਿੱਖਾਂ ਦੀ ਗਿਣਤੀ ਕਿੰਨੀ ਹੈ। ਜਦੋਂ ਕਿਲੇ ਦੀ ਕੰਧ ਵੱਲ ਨੂੰ ਵਧਿਆ ਤੇ ਸੰਮੀ ਖਾਂ ਜਰਨੈਲ ਦੀ ਆਵਾਜ਼ ਪੈ ਨਿਗਾਹ ਪੈ ਗਈ, ਆਵਾਜ਼ ਮਾਰ ਕੇ ਕਹਿੰਦਾ, ਓਏ ਅਫਜ਼ਲ ਖਾਨਾ ਰੋਕਦਾ, ਠਹਿਰ ਜਾ, ਕਿੱਥੇ ਚੱਲਿਆ?
ਸੱਚ।
ਅਫਜ਼ਲ ਖਾਨ ਰੁਕ ਗਏ। ਸੰਮੀ ਖਾਨ ਨੇ ਫੇਰ ਆਵਾਜ਼ ਮਾਰੀ, ਉਹ ਚੱਲਿਆ ਕਿੱਥੇ ਹੈ? ਅਫਜ਼ਲ ਖਾਨ ਨੇ ਅੱਖਾਂ ਲਾਲ ਕਰ ਲੀਆਂ ਤੇ ਪਿੱਛੇ ਮੁੜ ਕੇ ਦੇਖਦਾ, ਕਹਿੰਦਾ, ਉਹ ਸੰਮੀ ਖਾਨਾ, ਉਹ ਤੈਨੂੰ ਦੀਦਾ ਨਹੀਂ, ਤੈਨੂੰ ਦਿਖਦਾ ਨਹੀਂ ਵੀ ਮੈਂ ਕਿਲੇ ਦੇ ਅੰਦਰ ਚੱਲਿਆ? ਉਹ ਕਹਿੰਦਾ ਤੇਰੀ ਕਿਉਂ ਮੌਤ ਵਾਜਾਂ ਮਾਰਦੀ ਹੈ, ਮਰਨਾ ਕਿਹਨਾਂ ਦੇ ਕੋਲੇ ਚੱਲਿਆ? ਸਿੱਖਾਂ ਦੇ ਕੋਲੇ। ਸਿਆਣੇ ਕਹਿੰਦੇ ਸੱਪ ਦੀ ਖੁੱਡ 'ਚ ਔਰ ਸ਼ੇਰ ਦੇ ਘੁਰਨੇ 'ਚ ਸੋਚ ਕੇ ਹੱਥ ਪਾਈਦੇ।
ਇਹਦੇ ਐਸੇ ਸੂਰਮੇ ਵੀ ਹਫ਼ਤੇ ਦਾ ਮੁਰਦਾ ਵੀ ਪਿਆ ਹੋਵੇ ਨਾ ਸਿੰਘ, ਕੋਲ ਜਾ ਕੇ ਲਲਕਾਰ ਦੇ ਦਈਏ, ਮੁਰਦਾ ਉੱਠ ਕੇ ਲੜਨ ਵਾਸਤੇ ਤਿਆਰ ਹੋ ਜਾਂਦਾ ਹੈ।
ਏ
ਉਹ ਤੈਨੂੰ ਕੀ ਲੱਗਦਾ ਜਿਉਂਦੇ ਜੀ ਇਹ ਸਾਨੂੰ ਬਖਸ਼ ਦੇਣਗੇ? ਜਦੋਂ ਸਮੀ ਖਾਂ ਜਰਨੈਲ ਨੇ ਕਿਹਾ ਤੇ ਅਫਜ਼ਲ ਖਾਂ ਪਿੱਛੇ ਮੁੜ ਗਿਆ। ਉਹ ਕਹਿੰਦਾ ਮਰਨਾ ਥੋੜੋ ਕੱਲੇ ਦਾ, ਹੁਣ ਲੈ ਕੇ ਤੁਹਾਨੂੰ ਵੀ ਮਰਿਆ ਜਾ, ਕੱਲੇ ਨਹੀਂ ਜਾਣਾ।
ਸੱਚ।
ਪਿੱਛੋਂ ਹੁਕਮ ਹੋਇਆ ਇਸ਼ਾਰਾ ਪ੍ਰਬੰਧਕਾਂ ਦਾ ਵੀ ਸਾਡੇ ਤੋਂ ਬਾਅਦ ਜਿਨ੍ਹਾਂ ਨੇ ਹਾਜ਼ਰੀ ਲਵਾਉਣੀ ਹੈ, ਜੇ ਸਿੰਗਰ ਨੇ ਆਉਣਾ ਉਹਨਾਂ ਦੇ ਸਾਜੀ ਪਹੁੰਚ ਚੁੱਕੇ ਨੇ ਤੇ ਇੱਕ ਢਾਡੀ ਵਾਰ ਅਸੀਂ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਆਓ ਮੈਂ ਇਤਿਹਾਸ ਨੂੰ ਸ਼ਾਰਟ ਕਰ ਜਾਵਾਂ। ਦੂਸਰਾ ਦਿਨ ਹੋਇਆ, ਸ਼ਾਮਾਂ ਦਾ ਸਮਾਂ, ਤੇ ਸਰਦਾਰ ਮਹਾ ਸਿੰਘ ਨੇ ਇੱਕ ਚਿੱਠੀ ਲਿਖੀ।
ਵੇ
ਇਹ ਚਿੱਠੀ ਹਰੀ ਸਿੰਘ ਨਲੂਏ ਦੇ ਨਾਮ ਲਿਖੀ, ਜਿਹੜਾ ਪਿਸ਼ਾਵਰ ਦੇ ਕਿਲੇ 'ਚ ਬਿਮਾਰੀ ਦੀ ਹਾਲਤ 'ਚ ਪਿਆ ਤੇ ਕੋਈ ਉੱਠੇ ਮੇਰਾ ਵੀਰ ਚਿੱਠੀ ਲੈ ਜਾਵੇ। ਇੱਕ ਨੌਜਵਾਨ ਭੈਣ ਉੱਠ ਕੇ ਖੜੀ ਹੋ ਗਈ, ਕਹਿਣ ਲੱਗੀ ਵੀਰ ਜੀ ਮੈਨੂੰ ਮੌਕਾ ਦਿਓ, ਜਿਹਦਾ ਨਾਮ ਇਤਿਹਾਸ ਅੰਦਰ ਹਰਸ਼ਰਨ ਕੌਰ ਆਇਆ।
ਸੱਚ।
ਭੈਣੋ ਸ਼ੀਣੀ ਸੀ, ਇਹਨੇ ਅੰਮ੍ਰਿਤ ਪਾਨ ਕੀਤਾ ਸੀ, ਇਹਦਾ ਜੀਵਨ ਕਿਵੇਂ ਬਦਲਿਆ। ਇਹ ਪਹਿਲਾਂ ਹਿੰਦੂ ਪਰਿਵਾਰ 'ਚ ਪੈਦਾ ਹੋਈ ਤੇ ਮਾਪਿਆਂ ਨੇ ਡੋਲੀ 'ਚ ਬਿਠਾ ਕੇ ਵਿਦਾ ਕੀਤਾ। ਜਦੋਂ ਡੋਲੀ ਤੋਰੀ, ਧੀ ਘਰੋਂ ਤੋਰੀ ਨਾ, ਉਧਰ ਪਠਾਣਾ ਨੇ ਰਾਸਤੇ 'ਚ ਡੋਲਾ ਖੋਹ ਲਿਆ ਤੇ ਰੋਂਦੀ ਕਰਲਾਂਦੀ ਭੈਣ ਨੂੰ ਆਪਣੇ ਨਾਲ ਲੈ ਗਏ। ਜਾਂਜੀ ਰੋਂਦੇ ਕਰਲਾਉਂਦੇ ਹੋਏ ਹਰੀ ਸਿੰਘ ਨਲੂਏ ਦੇ ਕੋਲੇ ਗਏ। ਸਰਦਾਰ ਸਾਹਿਬ ਕਹਿਰ ਹੋ ਗਿਆ, ਮਾਰਿਆ ਦਬਕਾ, ਰੋਈ ਜਾਣੇ, ਕੋਈ ਦੱਸੋ ਤਾਂ ਸਹੀ। ਕਹਿੰਦੇ ਅਸੀਂ ਡੋਲਾ ਲੈ ਕੇ ਆ ਰਹੇ ਸੀ ਤੇ ਰਾਸਤੇ 'ਚ ਕੁਝ ਪਠਾਨ ਡੋਲਾ ਖੋਹ ਕੇ ਲੈ ਗਏ। ਸਰਦਾਰ ਨੇ ਇਹ ਗੱਲ ਸੁਣੀ, ਬੈਠਾ ਸੀ, ਇੱਕਦਮ ਉੱਠ ਕੇ ਖੜਾ ਹੋ ਗਿਆ, ਹੱਥ ਗਿਆ ਤਲਵਾਰ ਦੀ ਮੁੱਠ ਤੇ। ਉਹ ਕੌਣ ਖੜੇ, ਕਿੱਥੋਂ ਦੇ ਪਾਪੀ? ਕਹਿੰਦਾ ਸਰਦਾਰ ਦੀ ਤਲਵਾਰ ਨੇ ਡੱਕਰੇ ਡੱਕਰੇ ਕਰ।
ਉਹ ਜੀ ਬਈ।
ਕਿੱਥੋਂ ਦੇ ਪਾਪੀ? ਕਹਿਣ ਲੱਗੇ ਜੀ ਇਹ ਮਿਚਨੀ ਦੇ ਰਹਿਣ ਵਾਲੇ। ਹਰੀ ਸਿੰਘ ਨਲੂਆ ਕਹਿੰਦਾ ਤੁਸੀਂ ਜਾਂਜੀ ਕਿੰਨੇ ਜਾਣੇ ਸੀ, ਇਹ ਕਿੰਨੇ ਜਾਣੇ ਸੀ ਪਠਾਨ? ਕਹਿੰਦੇ ਜੀ ਪਠਾਨ ਸੀ ਚਾਰ ਪੰਜ ਉੱਚੇ ਲੰਮੇ ਕੱਦ ਦੇ। ਸਰਦਾਰ ਸਾਹਿਬ ਦੱਸਣ ਲੱਗੇ ਨੇ, ਪਠਾਣਾਂ ਦੀ ਸਿਫਤ ਕਰਦੇ। ਹਰੀ ਸਿੰਘ ਨਲੂਆ ਕਹਿੰਦਾ ਤੁਸੀਂ ਕਿੰਨੇ ਜਾਣੇ ਸੀ ਜਾਂਜੀ? ਇੱਕ ਹੌਲੀ ਕੁ ਜਣੇ ਬੋਲਿਆ ਵੀ ਅਸੀਂ ਤਾਂ ਸੀ ਜੀ ਸੱਤਰ ਅੱਸੀ ਮੂਰਤੀਆਂ। ਉਹ ਹਰੀ ਸਿੰਘ ਕਹਿੰਦਾ ਬੇੜਾ ਵੀ ਤਾਈਓ ਗਰਕ ਹੋਇਆ ਜੇ ਤੁਸੀਂ ਮੂਰਤੀਆਂ ਸੀ। ਮਰਦ ਹੁੰਦੇ ਨਾ ਤੇ ਸੱਤਰਾਂ ਅੱਸੀਆਂ ਕੋਲੋਂ ਕੀ ਕੰਮ, ਚਾਰ ਪੰਜ ਪਠਾਣਾਂ ਦਾ ਉਹ ਡੋਲਾ ਖੋਹ ਕੇ ਲੈ ਜਾਂਦਾ। ਮਿਚਣੀ ਦੇ ਪਠਾਣਾਂ ਨੂੰ ਮਾਰ ਕੇ ਬੱਚੀ ਨੂੰ ਛੁਡਾ ਕੇ ਲਿਆਂਦਾ, ਅੰਮ੍ਰਿਤ ਪਾਨ ਕਰਾਇਆ, ਨਾਂ ਰੱਖਿਆ ਹਰਸ਼ਰਨ ਕੌਰ। ਸਰਦਾਰ ਹਰੀ ਸਿੰਘ ਨਲੂਏ ਦੀ ਧਰਮ ਦੀ ਧੀ ਬੇਟੀ ਬਣੀ ਹੈ। ਕਹਿੰਦੀ ਚਿੱਠੀ ਲੈ ਕੇ ਮੈਂ ਜਾਣਾ। ਚਿੱਠੀ ਲੈ ਕੇ ਪਹੁੰਚ ਗਈ ਰਾਤੋਂ ਰਾਤ ਸਰਦਾਰ ਹਰੀ ਸਿੰਘ ਨਲੂਏ ਦੇ ਕੋਲ। ਬਿਮਾਰ ਮੰਜੇ ਤੇ ਪਿਆ ਹਰੀ ਸਿੰਘ, ਫੜ ਕੇ ਸਿੰਘ ਠਾਲਦੇ ਨੇ, ਚਿੱਠੀ ਕੀ ਪੜ੍ਹੀ, ਇੱਕਦਮ ਉੱਠ ਕੇ ਬਹਿ ਗਿਆ।
ਸੱਚ।
ਇਹਦੇ ਕੋਲੇ ਹਰ ਸਮੇਂ ਵੈਦ ਰਹਿੰਦਾ ਸੀ। ਉਹ ਸਰਦਾਰ ਸਾਹਿਬ ਰੁਕ ਜਾਓ, ਪੰਥ ਨੂੰ ਤੁਹਾਡੀ ਬੜੀ ਲੋੜ ਹੈ।
ਸੱਚ।
ਸਰਦਾਰ ਕਹਿੰਦਾ ਵੈਦਾ ਜਰਾ ਕੁ ਪਿੱਛੇ ਹੋ ਕੇ ਗੱਲ ਕਰੀ, ਓਏ ਪੰਥ ਨੂੰ ਲੋੜ ਹੈ, ਲੋੜ ਪੂਰੀ ਕਰਨ ਚੱਲੇ।
ਯੇ
ਨਹੀਂ ਸਰਦਾਰ ਸਾਹਿਬ, ਉਹ ਤੁਹਾਡੇ ਵਰਗੇ ਹਰੀ ਸਿੰਘ ਨਲੂਏ ਨਿੱਤ ਨਿੱਤ ਥੋੜੋ ਮਾਵਾਂ ਨੇ ਜੰਮਣੇ ਆ।
ਸੱਚ। ਸੱਚ ਬਈ।
ਹਰੀ ਸਿੰਘ ਕਹਿੰਦਾ, ਉਹ ਬੱਚਾ ਜੇ ਮੈਂ ਅੱਜ ਨਾ ਗਿਆ ਤੇ ਮੇਰੇ ਵਰਗੇ ਹਰੀ ਸਿੰਘ ਨਲੂਏ ਦੁਸ਼ਮਣ ਦੇ ਗੁਲਾਮ ਹੋ ਕੇ ਰਹਿ ਜਾਣੇ ਨੇ।
ਜੀ।
ਸਿੰਘੋ ਕਰੋ ਤਿਆਰੀ, ਜਾਣਾ। ਕਹਿੰਦਾ ਰੱਖ ਰਕਾਬੇ ਪੈਰ, ਸੂਰਮਾ ਘੋੜੇ ਤੇ ਚੜਿਆ, ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਨਾਲ ਮੜਿਆ, ਦੋ ਧਾਰੀ ਫੌਲਾਦੀ ਖੰਡਾ ਹੱਥ ਵਿੱਚ ਫੜਿਆ, ਜਦੋਂ ਬਾਣ ਚੜਾਈ ਯਾਰ ਦੀ ਰੱਤ ਮੰਗੇ ਸੜਿਆ, ਓਏ ਇੱਕ ਨੂੰ ਦੋ ਕਰ ਜਾਂਦਾ ਜਿਹੜਾ ਅੰਗਰੇਜ਼।
ਘੋੜੇ ਤੇ ਚੜਿਆ, ਮੜਿਆ। ਜੀ। ਸੜਿਆ। ਸੱਚ ਬਈ।
ਪਹੁੰਚ ਗਿਆ ਜਮਰੌਦ ਦੇ ਕਿਲੇ ਦੇ ਨਜ਼ਦੀਕ। ਦੁਸ਼ਮਣ ਨੇ ਪਾਇਆ ਘੇਰਾ, ਸਿੰਘਾਂ ਨੇ ਦੁਸ਼ਮਣ ਨੂੰ ਘੇਰਾ ਪਾ ਲਿਆ, ਪੈ ਗਈਆਂ ਭਾਜੜਾਂ।
ਜੀ।
ਹਰੀ ਸਿੰਘ ਆ ਗਿਆ, ਹਰੀ ਸਿੰਘ ਆ ਗਿਆ, ਕਈ ਭੱਜ ਦੌੜੇ। ਸੰਮੀ ਖਾਂ ਕਹਿੰਦਾ, ਉਹ ਕਿੱਥੇ ਚੱਲੇ ਹੋ? ਹਰੀ ਸਿੰਘ ਆ ਗਿਆ। ਹਰੀ ਸਿੰਘ ਦਾ ਵਾਰ ਕਦੇ ਕੋਈ ਖਾਲੀ ਨਹੀਂ ਜਾਂਦਾ, ਇਹ ਦੁਸ਼ਮਣ ਜਾਣਦਾ ਸੀ।
ਸੱਚ।
ਸਰਦਾਰ ਨੇ ਤਿੰਨ ਜਥੇ ਬਣਾਏ, ਇੱਕ ਦੀ ਕਮਾਨ ਆਪ ਕਰਨ ਲੱਗੇ। ਜਦੋਂ ਸਾਹਮਣੇ ਸੰਮੀ ਖਾਂ ਤੇ ਪਈ ਨਿਗਾਹ, ਫਿਰ ਸਰਦਾਰ ਹਰੀ ਸਿੰਘ ਨਲੂਆ ਨੇ ਮਾਰੀ ਆਵਾਜ਼, ਓਏ ਆ ਸੰਮੀ ਖਾਨਾ, ਆ ਫੇ ਕਰੀਏ ਮੁਕਾਬਲਾ।
ਜੀ।
ਮੇਰੀ ਹਦਾਇਤ ਹੈ, ਤਿੰਨ ਵਾਰ ਤੂੰ ਕਰ ਲਈ, ਚੌਥੀ ਵਾਰੀ ਵਾਰੀ ਮੇਰੀ ਹੈ, ਕਿਉਂਕਿ ਦੁਸ਼ਮਣ ਨੂੰ ਤਿੰਨ ਵਾਰ ਕਰਨ ਦਾ ਮੌਕਾ ਦਿੰਨੇ ਆ, ਜਾਂ ਤਿੰਨਾਂ ਵਾਰਾਂ ਤੇ ਇੱਕ ਵਾਰ ਵੀ ਤੇਰਾ ਮੇਰੇ ਤੇ ਲੱਗ ਗਿਆ ਤੇ ਠੀਕ ਹੈ, ਤੇਰੀ ਜਿੱਤ ਹੋਵੇਗੀ।
ਜੀ। ਸੱਚ।
ਦੋਨੇ ਆਮੋ ਸਾਹਮਣੇ ਹੋ ਗਏ। ਸਰਦਾਰ ਹਰੀ ਸਿੰਘ ਨਲੂਏ ਤੇ ਸੰਮੀ ਖਾਂ ਵਾਰ ਕਰਨ ਲੱਗਾ। ਇਹਨੇ ਸਰਦਾਰ ਤੇ ਪਹਿਲਾ ਵਾਰ ਕੀਤਾ, ਸਰਦਾਰ ਨੇ ਰੋਕ ਲਿਆ।
ਜੀ।
ਇਹਨੇ ਸਰਦਾਰ ਤੇ ਦੂਜਾ ਵਾਰ ਕੀਤਾ, ਸਰਦਾਰ ਨੇ ਉਹ ਵੀ ਰੋਕ ਲਿਆ।
ਸੱਚ ਬਈ।
ਵਾਰ ਤੇ ਇੱਕ ਰਹਿ ਗਿਆ, ਇੱਧਰ ਉੱਧਰ ਦੇਖਦਾ ਹੈ। ਸਰਦਾਰ ਕਹਿੰਦਾ, ਉਹ ਇੰਨਾ ਸਮਾਂ ਮੈਂ ਵੀ ਉਤਾਵਲਾ ਹੈ, ਮੈਂ ਵੀ ਵਾਰ ਕਰਨਾ ਹੈ।
ਜੀ।
ਇਹਨੇ ਤੀਜਾ ਵਾਰ ਕੀਤਾ, ਸਰਦਾਰ ਨੇ ਉਹ ਵੀ ਰੋਕ ਲਿਆ। ਲੱਗਾ ਭੱਜਣ, ਸੰਮੀ ਖਾਂ ਠਹਿਰ ਜਾ।
ਜੀ।
ਸਰਦਾਰ ਕਹਿੰਦਾ, ਕਿੱਥੇ ਚੱਲਿਆ? ਦੁਸ਼ਮਣ ਸ਼ਰੀਕ ਦੇ ਘਰੇ ਭਾਜੀ ਭੇਜੀਏ, ਨਿਉਂਦਾ ਨਹੀਂ ਲੈ ਕੇ ਜਾਈਦਾ। ਲੈ ਵੇ ਇੱਕ ਨਿਉਂਦਾ ਮੇਰੇ ਤੋਂ ਵੀ ਲੈਂਦਾ ਜਾ। ਸਰਦਾਰ ਹਰੀ ਸਿੰਘ ਨਲੂਏ ਨੇ ਲਾਇਆ ਜਕਾਰਾ। ਕਵੀ ਕੀ ਲਿਖਦਾ? ਕਹਿੰਦਾ, ਦਕੜ ਦਕੜ ਘੋੜੇ ਭੱਜਦੇ ਮੈਦਾਨ ਵਿੱਚ, ਧੜਕ ਧੜਕ ਧਾੜੇ ਧੜ ਤੋਂ ਬਚਲੀਆਂ, ਬੜਕ ਬੜਕ ਕੇ ਸੂਰਮੇ ਜ਼ਮੀਨ ਉੱਤੇ ਖੜਕ ਖੜਕ ਤੇਗਾ, ਢਾਲਾਂ ਤੋਂ ਢਲੀਆਂ, ਜੜਕ ਜੜਕ ਜੜਕਾ ਏ ਲਲ ਵੈਰੀਆਂ ਦੇ।
ਧੜਕ ਬਜਲੀਆਂ, ਢਾਲਾਂ ਤੇ ਢਲੀਆਂ। ਬਈ ਵਾਹ।
ਅਟਕ ਅਟਕ ਜਾਨਾ ਲਵਾਂ ਤੇ ਖੜੀਆਂ ਤੜ ਤੋਂ ਗੋੜ ਨਹੀਂ ਖੜਖੜੇ ਲੱਗੇ ਸੁਰਮੇ ਨਿਕਲ ਲੜ ਲੜ ਵੈਰੀ ਵੈਰੀ ਨੂੰ ਫੜ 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 ਤੋਂ ਬਾਜਾ ਯੋਧ ਖੜ ਖੜ ਜੜ ਨੂੰ ਆਕੇ ਦਾ ਸੈਸਰ ਧੜ ਧੜ ਲਾ ਕੇ ਜਕਾਰਾ, ਇੱਕ ਵਾਰ ਸੰਮੀ ਖਾਂ ਦਾ ਖੈਰ ਯਾ ਕੀਤਾ ਵੇ।
ਹਰੀ ਸਿੰਘ ਨਲੂਏ ਸ਼ੇਰ ਨੇ ਹੋ ਦਾਦੀ ਹੋ ਗੁਜਰੀ ਖੇਲੇ ਮੌਜਾਂ ਮਾਰ ਤੇ ਭੱਜ ਜਾਵਣਾ ਹੈ ਕੰਗਣਾ ਕੱਜ ਦਿਆ। ਹਰੀ ਸਿੰਘ ਨਲੂਏ ਸ਼ੇਰ ਨੇ, ਹਰੀ ਸਿੰਘ ਨਲੂਏ ਸ਼ੇਰ ਨੇ ਖਿੱਚੀ ਰੱਤ ਬੜੀ ਤਲਵਾਰ, ਕਹਿੰਦਾ ਪੈ ਜਾਓ ਵੈਰੀ ਉੱਤੇ ਟੁੱਟ ਕੇ।
ਜਿਵੇਂ।
ਕਹਿੰਦਾ ਪੈ ਜਾਓ ਵੈਰੀ ਉੱਤੇ ਟੁੱਟ ਕੇ, ਤੇ ਰੂੰ ਵਾਂਗ ਫਾਂਦੀਆਂ ਖਿਲਾਰ, ਵੱਢ ਵੱਢ ਕੇ ਲਗਾ ਦਿਓ ਢੇਰੀਆਂ।
ਜਿਵੇਂ।
ਵੱਢ ਵੱਢ ਕੇ ਲਗਾ ਦਿਓ ਢੇਰੀਆਂ, ਵੱਢ ਇੱਕ ਦੇ ਬਣਾ ਦਿਓ ਚਾਰ, ਜਾਵੇ ਕੋਈ ਨਾ ਮੈਦਾਨ ਵਿੱਚੋਂ ਬਚ ਕੇ।
ਜਿਵੇਂ।
ਜਾਵੇ ਕੋਈ ਨਾ ਮੈਦਾਨ ਵਿੱਚੋਂ ਬਚ ਕੇ, ਫਿਰ ਜਾਵੇ ਜਿਵੇਂ ਬਿਜਲੀ ਦੀ ਤਾਰ। ਐਨੀ ਸੁਣ ਕੇ ਉਹ ਝੱਟ ਖਾਤਾ ਖੋਲਿਆ।
ਜਿਵੇਂ।
ਐਨੀ ਸੁਣ ਕੇ ਉਹ ਝੱਟ ਖਾਤਾ ਖੋਲਿਆ, ਝੱਟ ਖੋਲ ਦਿੱਤੇ ਵੈਰੀ ਦੇ ਲਗਾਰ, ਲਹੂ ਹੜ ਵਾਂਗੂ ਧਰਤੀ ਤੇ ਵਗਿਆ।
ਜਿਵੇਂ।
ਲਹੂ ਹੜ ਵਾਂਗੂ ਧਰਤੀ ਤੇ ਵਗਿਆ, ਹਰ ਪਾਸੇ ਪਏ ਲੋਥਾਂ ਦੇ ਸੰਥਾਰ, ਮਾਰੋ ਮਾਰਦੀ ਦੁਹਾਈ ਸਾਰੇ ਮੱਚ ਗਈ।
ਬਹੁਤ ਅੱਛੇ ਜੀ। ਮਾਰ ਮਾਰਦੀ ਦੁਹਾਈ ਸਾਰੇ ਮੱਚ ਗਈ, ਮੌਤ ਖੜੀ ਦੋਹਾਂ ਬਾਹਾਂ ਨੂੰ ਪਸਾਰ। ਭੱਜ ਗਿਆ ਸੀ ਹੋ ਮੇਰੀ ਬਾਂਹ ਦਿਓ, ਭੱਜ ਗਿਆ ਸੀ ਮੈਦਾਨ ਵੈਰੀ ਛੱਡ ਕੇ, ਹੋ ਤੋਪਾਂ ਘੋੜੇ ਛੱਡ ਭੱਜਿਆ ਬੇਸ਼ੁਮਾਰ। ਬਲੀ ਛੱਡ ਦੇ ਜੈਕਾਰੇ ਸਿੰਘਾ ਜਿੱਤ ਦੇ, ਛੱਡ ਦੇ ਜੈਕਾਰੇ ਸਿੰਘਾ ਜਿੱਤ ਦੇ, ਹੋ ਧੰਨ ਕਹਿਣ ਨਲੂਆ ਸਰਦਾਰ। ਯਾਦ ਰੱਬਾ ਜੱਗ ਰਹਿੰਦੀਆਂ ਬਹਾਦਰਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹਰੀ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਦੁਨੀਆ ਜਾ।
ਸੰਮੀ ਖਾਂ ਜਰਨੈਲ ਭੱਜਣ ਲੱਗਾ, ਸਰਦਾਰ ਨੇ ਮਾਰੀ ਆਵਾਜ਼, ਉਹ ਕਿੱਧਰ ਚੱਲਿਆ ਸੁੱਤਾ ਸ਼ੇਰ ਜਗਾ ਕੇ, ਇੱਕ ਵਾਰ ਮੇਰਾ ਵੀ ਲਹੂ ਲੈ ਜਾ। ਕਹਿੰਦਾ ਲਾ ਕੇ ਜਕਾਰਾ ਇੱਕੋ ਖਿੱਚ ਕੇ ਵਾਰ ਕੀਤਾ, ਨਾਲੇ ਸਰੀਰ ਚੀਰ ਕੇ
ਸੱਚ ਵੇ।
ਧੜਮ ਕਰਦਾ ਧਰਤੀ ਤੇ ਡਿੱਗਿਆ। ਦੁਸ਼ਮਣ ਦੀ ਫੌਜ ਚੱਕ ਕੇ ਭੱਜ ਦੌੜੀ। ਸਿੰਘਾਂ ਨੇ ਜਿੱਤ ਦੇ ਜਕਾਰੇ ਲਾਏ। ਰਣਤ ਦੇ ਅੰਦਰ ਸਿੰਘਾਂ ਦੀ ਜਿੱਤ ਹੋਈ। ਭਾਵਾਂ ਪਠਾਨ ਨੇ ਧੋਖੇ ਦੇ ਨਾਲ ਪਠਾਣਾਂ ਨੇ ਦੋ ਗੋਲੀਆਂ ਚਲਾਈਆਂ ਜਿਹੜੀਆਂ ਸਰਦਾਰ ਹਰੀ ਸਿੰਘ ਨਲੂਏ ਤੇ ਲੱਗੀਆਂ, ਇੱਕ ਛਾਤੀ 'ਚ ਇੱਕ ਪੇਟ। ਉਹਨਾਂ ਦੋਵਾਂ ਗੋਲੀਆਂ ਦੇ ਜ਼ਖਮ ਐਸੇ ਹੋਏ, ਕਦੀ ਨਾ ਪੂਰਾ ਹੋਣ ਵਾਲਾ ਕੌਮ ਨੂੰ ਜਿਹੜਾ ਘਾਟਾ ਪਿਆ। ਡਿੱਗਦੇ ਨੇ ਘੋੜੇ ਨੂੰ ਥਾਪੀ ਦੇ ਦਿੱਤੀ, ਨੱਠ ਭੱਜ ਚੱਲ ਘੋੜਿਆ ਕਿਲੇ ਵੱਲ ਨੂੰ, ਅਸਾਂ ਪਾਵਣਾ ਨਹੀਂ ਦੂਜੀ ਵਾਰ ਫੇਰਾ।
ਏ
ਗੋਲੀ ਲੱਗੀ ਹੈ ਬੜੀ ਕਹਿਰ ਵਾਲੀ, ਘਾਇਲ ਹੋਇਆ ਏ ਅੱਜ ਸਵਾਰ ਤੇਰਾ, ਮੇਰੇ ਸੋਹਣਿਆ ਸ਼ੈਲ ਛਬੀਲਿਆ ਵੇ, ਤੂੰ ਐ ਛੇਆਂ ਮੈਦਾਨਾਂ ਦਾ ਯਾਰ ਮੇਰਾ, ਉਹ ਕਾਤਲ ਯਾਰ ਦੇ ਲੈ ਚਲੇ ਕਿਲੇ ਵੱਲ ਨੂੰ, ਕਦੇ ਭੁੱਲਸਾਂ ਨਾ
ਸਾਥ ਸਨਾ ਉਪਕਾਰ ਤੇਰਾ।
ਹਰੀ ਸਿੰਘ ਨਲੂਏ ਦੀ ਸ਼ਹਾਦਤ ਹੋਈ, ਇਤਿਹਾਸ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ। ਕਈ ਵਾਰੀ
ਹੋ ਦੁਨੀਆ ਦੇ ਵਿੱਚ ਰੱਖ ਫਰੀਦਾ ਐਸਾ ਬਹਿਣ ਖਲੋਣ। ਹੋ ਦੁਨੀਆ ਦੇ ਵਿੱਚ ਰੱਖ ਫਰੀਦਾ ਐਸਾ ਬਹਿਣ ਖਲੋਣ। ਹੋ ਮਿਲ ਜਾਈਏ ਤਾਂ ਹੱਸਣ ਲੋਕੀ, ਹੋ ਤੁਰ ਜਾਈਏ ਤਾਂ ਰੋਣ।
ਜੀਓ।
ਹੋ ਮਿਲ ਜਾਈਏ ਤਾਂ ਹੱਸਣ ਲੋਕੀ, ਹੋ ਤੁਰ ਜਾਈਏ ਤਾਂ ਰੋਣ।
ਤੁਰ ਜਾਈਏ ਤਾਂ ਰੋਣਾ।
ਸ਼ੇਰੇ ਪੰਜਾਬ ਦਾ ਨਾਮਵਰ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਸ਼ਹੀਦ ਹੋ ਗਿਆ। ਜਦੋਂ ਖਾਲਸੇ ਦੇ ਰਾਜ ਦੀ, ਸ਼ੇਰੇ ਪੰਜਾਬ ਦੇ ਰਾਜ ਦੀ ਗੱਲ ਕਰੀਦੀ ਹੈ, ਇੰਨੀ ਇਮਾਨਦਾਰੀ ਸੀ ਵੀ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਹੁੰਦਾ ਸੀ ਤਾਂ ਕੋਈ ਛੇੜਦਾ ਨਹੀਂ ਸੀ, ਕੋਈ ਲਾਹੁੰਦਾ ਨਹੀਂ ਸੀ। ਲੀਡਰ ਉਹ ਵੀ ਸੀ ਤੇ ਲੀਡਰ ਅੱਜ ਦੇ ਵੀ ਨੇ। ਬੜਾ ਦੁੱਖ ਹੁੰਦਾ, ਨਿੱਤ ਤੁਸੀਂ ਮੀਡੀਆ ਰਾਹੀਂ ਖਬਰ ਸੁਣਦੇ ਹੋ, ਤਿੰਨ ਜਹਾਜ਼ ਭਰ ਕੇ ਆ ਗਿਆ ਅਮਰੀਕਾ ਤੋਂ ਸਾਡੇ ਨੌਜਵਾਨ ਜਿਹੜੇ ਡਿਪੋਰਟ ਕੀਤੇ ਆ। ਮਾਪੇ ਰੋਂਦੇ ਨੇ, ਮਾਵਾਂ ਰੋਂਦੀਆਂ ਨੇ, ਪੰਤਾਲੀ ਲੱਖ, ਪੰਜਾਹ ਲੱਖ, ਨੱਬੇ ਲੱਖ, ਇੰਨਾ ਕਸ਼ਟ ਝੱਲ ਕੇ ਉਹ ਅਮਰੀਕਾ ਦੀ ਧਰਤੀ ਤੇ ਗਏ ਤੇ ਹੁਣ ਜਿਹਨੇ ਪੰਤਾਲੀ ਲੱਖ ਚੱਕਿਆ, ਪੰਜਾਹ ਲੱਖ ਚੱਕਿਆ, ਉਹ ਕਿਵੇਂ ਕਰਜ਼ਾ ਲਾਵੇਗਾ? ਸ਼ੇਰੇ ਪੰਜਾਬ ਦਾ ਰਾਜ ਨੌਜਵਾਨਾਂ ਦਾ ਖਿਆਲ ਰੱਖਿਆ ਜਾਂਦਾ ਸੀ ਉਸ ਸਮੇਂ। ਮੈਂ ਕਹਿੰਦੀ ਅੱਜ ਕਿਤੇ ਬੱਚਿਆਂ ਨੂੰ ਪੜ੍ਹਾਉਣਾ ਸੌਖਾ ਹੈ? ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਖਰਚੇ, ਵਧੀਆ ਸਕੂਲ ਚਲਾਉਣਾ ਤੇ ਛੋਟੇ ਬੱਚੇ ਦੀ ਲੱਖਾਂ ਲੱਖਾਂ ਰੁਪਈਏ ਜਿਹੜਾ ਸਾਲ ਦਾ ਖਰਚਾ ਹੈ। ਜੇ ਬੱਚਾ ਪੜ੍ਹ ਲਿਖ ਜਾਂਦਾ ਤੇ ਕੋਈ ਚੰਗਾ ਰੋਜ਼ਗਾਰ ਨਹੀਂ, ਨੌਕਰੀ ਨਹੀਂ, ਤੇ ਫਿਰ ਬਾਪੂ ਦੇ ਗਲ 'ਚ ਅੰਗੂਠਾ ਦੇ ਕੇ ਕਈ ਵਾਰੀ ਨੌਜਵਾਨ ਕਹਿੰਦੇ, ਬਾਪੂ ਫਲਾਨੀ ਜ਼ਮੀਨ ਵੇਚ ਦੇ। ਉਹ ਜਿਨ੍ਹਾਂ ਨੇ ਹੱਥੀਂ ਹਲ ਵਾਹ ਕੇ ਜ਼ਮੀਨਾਂ ਵੇਚ ਬਣਾਈਆਂ ਹੋਣ ਤੇ ਉਹਨਾਂ ਨੂੰ ਪੁੱਛੋ, ਰੋ ਰੋ ਕੇ ਉਹਨਾਂ ਨੇ ਜ਼ਮੀਨਾਂ ਵੇਚੀਆਂ। ਕਿਸੇ ਸਮੇਂ ਅਮਰੀਕਾ ਦੀ ਗੱਲ ਕਰੀਏ, ਗੋਰੇ ਆਣ ਕੇ ਇੱਥੇ ਸਾਡੇ ਕੋਲੇ ਖਾਲਸਾ ਰਾਜ 'ਚ ਨੌਕਰੀ ਕਰਿਆ ਕਰਦੇ ਸਨ। ਲਾਈਨਾਂ ਬਣਾ ਕੇ ਕਈ ਕਈ ਘੰਟੇ ਤੋਹਫੇ ਲੈ ਕੇ ਸ਼ੇਰੇ ਪੰਜਾਬ ਨੂੰ ਮਿਲਣ ਵਾਸਤੇ ਖੜੋਇਆ ਕਰਦੇ ਸਨ। ਸਾਡਾ ਇੱਕ ਨਾਨਕਸ਼ਾਹੀ ਸਿੱਕਾ ਹੁੰਦਾ ਸੀ ਇੱਥੋਂ ਦਾ ਇੱਕ, ਤੇ ਅਠੱਤੀ ਡਾਲਰ ਅਮਰੀਕਾ ਦੇ ਬਣਿਆ ਕਰਦੇ ਸੀ। ਜਿੱਥੇ ਅੱਜ ਅਮਰੀਕਾ ਦਾ ਇੱਕ ਡਾਲਰ ਹੈ ਸੱਤਰ ਅਠੱਤਰ ਰੁਪਈਏ, ਅੱਸੀ ਰੁਪਈਏ ਇੱਥੇ ਆਣ ਕੇ ਜਿਹੜੇ ਬਣਦੇ ਨੇ, ਉਦੋਂ ਇੱਕ ਨਾਨਕਸ਼ਾਹੀ ਸਿੱਕੇ ਦੇ ਅਠੱਤੀ ਡਾਲਰ ਅਮਰੀਕਾ ਦੇ ਬਣਿਆ ਕਰਦੇ ਸਨ, ਸਾਡੀ ਕਰੰਸੀ ਉੱਚੀ ਸੀ। ਅੱਜ ਗੋਰੇ ਕਹਿੰਦੇ ਸਾਡਾ ਕਾਨੂੰਨ ਹੈ, ਅਸੀਂ ਆਪਣੇ ਕਾਨੂੰਨ ਨੂੰ ਮੰਨਣਾ, ਅਸੀਂ ਵੀ ਕਹਿੰਦੇ ਆ ਉਹਨਾਂ ਦਾ ਕਾਨੂੰਨ ਹੈ, ਪਰ ਸਭ ਤੋਂ ਪਹਿਲਾਂ ਆਣ ਕੇ ਉਹਨਾਂ ਗੋਰਿਆਂ ਨੇ ਸਾਡੇ ਕਾਨੂੰਨਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ। ਬੜਾ ਦੁੱਖ ਹੁੰਦਾ ਹੈ ਜਦੋਂ ਅੱਜ ਅਸੀਂ ਮੀਡੀਆ 'ਚ ਖਬਰਾਂ ਪੜ੍ਹਦੇ ਹਾਂ ਵੀ ਸਾਡੇ ਨੌਜਵਾਨ ਉੱਥੇ, ਸਾਡੀਆਂ ਵੀ ਗਲਤੀਆਂ ਨੇ। ਪੰਜਾਹ ਕਿੱਲੇ ਜ਼ਮੀਨ ਇੱਥੇ, ਕੀ ਲੋੜ ਹੈ ਸਾਨੂੰ ਗੋਰਿਆਂ ਦੇ ਕੋਲੇ ਜਾ ਕੇ ਧੱਕੇ ਖਾਣ ਦੀ? ਸਾਡੀ ਇੰਨੀ ਜ਼ਮੀਨ ਹੈ, ਫਿਰ ਸਾਨੂੰ ਕੀ ਲੋੜ ਹੈ ਉੱਥੇ ਜਾ ਕੇ ਪਰਦੇਸ 'ਚ ਅਗਲੇ ਦੇ ਗੁਲਾਮ ਬਣ ਕੇ ਕੰਮ ਕਰਨ ਦੀ, ਨੌਕਰੀ ਕਰਨ ਦੀ? ਪਰ ਕਈ ਵਾਰੀ ਨੌਜਵਾਨਾਂ ਦੀ ਜਿੱਦ, ਮਾਪਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ ਜਿਨ੍ਹਾਂ ਦੇ ਬੱਚੇ ਵਾਪਸ ਮੁੜ ਕੇ ਆ ਗਏ। ਬਾਪੂ ਕਹਿੰਦਾ ਉਹ ਮੈਂ ਬੜੀ ਮੁਸ਼ਕਲ ਨਾਲ ਜ਼ਮੀਨ ਬਣਾਈ ਸੀ ਤੇ ਮੇਰੇ ਪੁੱਤ ਨੇ ਜਿੱਦ ਕਰਕੇ ਜ਼ਮੀਨ ਜਿਹੜੀ ਵੇਚਣ ਨੂੰ ਮਜਬੂਰ ਮੈਨੂੰ ਕਰ ਦਿੱਤਾ ਹੈ। ਮਹਾਰਾਜ ਕਿਰਪਾ ਕਰਨ। ਇਹ ਸਭ ਤੋਂ ਵੱਧ ਗੁਨਾਹਗਾਰ ਤੇ ਸਾਡੇ ਲੀਡਰ ਨੇ, ਜਿਨ੍ਹਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ। ਕੁਰਸੀਆਂ ਤੇ ਬਹਿੰਦੇ ਮਗਰੋਂ ਕਮਲੇ ਪਹਿਲਾਂ ਹੋ ਜਾਂਦੇ। ਮੈਂ ਤਾਂ ਕਈ ਵਾਰੀ ਕਹਿੰਦੀ ਵੀ ਇਹਨਾਂ ਦਾ ਹਲਕੇ ਕੁੱਤੇ ਵਾਲਾ ਹਾਲ ਹੋ ਜਾਂਦਾ। ਔਰੰਗਜ਼ੇਬ ਨੇ ਕੁਰਸੀ ਲਈ ਆਪਣੇ ਭਰਾ ਨੂੰ ਨਹੀਂ ਛੱਡਿਆ ਸੀ, ਭਰਾ ਦਾ ਸਿਰ ਵੱਢ ਕੇ ਥਾਲ 'ਚ ਰੱਖ ਕੇ ਆਪਣੇ ਬਾਪ ਨੂੰ ਦਿੱਤਾ ਸੀ, ਉਹਨੂੰ ਕੁਰਸੀ ਪਿਆਰੀ ਸੀ। ਪਰ ਨੌਜਵਾਨੀ ਦਾ ਘਾਣ ਨਾ ਕੀਤਾ ਜਾਵੇ। ਉਹ ਸਾਡੇ ਜੁਝਾਰੂ ਨੌਜਵਾਨ, ਜਿਨ੍ਹਾਂ ਨੇ ਪੜ੍ਹੇ ਲਿਖੇ ਨੌਜਵਾਨ, ਜਿਨ੍ਹਾਂ ਨੇ ਸਮਾਜ ਨੂੰ ਅੱਗੇ ਲੈ ਕੇ ਜਾਣਾ, ਅੱਜ ਉਹਨਾਂ ਦੇ ਹੱਥਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ ਨੂੰ ਬੇੜੀਆਂ ਲਾ ਕੇ ਸਾਡਾ ਭਵਿੱਖ ਬੰਨ੍ਹ ਕੇ ਲਿਆਂਦਾ ਇਹਨਾਂ ਨੇ ਜਾਜਾਂ 'ਚ। ਬੜਾ ਦੁੱਖ ਹੁੰਦਾ ਹੈ। ਬਹੁਤ ਸਾਰੀਆਂ ਵਿਚਾਰਾਂ ਕਈ ਵਾਰੀ ਸਟੇਜਾਂ ਤੇ ਕਰੀਦੀਆਂ, ਪਰ ਮੈਂ ਮਾਫੀ ਚਾਹੁੰਦੀ ਐ ਵੀ ਸਮਾਂ ਜ਼ਿਆਦਾ ਨਾ ਹੋ ਜਾਵੇ। ਧੰਨਵਾਦ ਹੈ ਸਮੁੱਚੇ ਸਤਿਕਾਰਯੋਗ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਹੁਕਮ ਲਾਇਆ ਹੈ। ਪ੍ਰਧਾਨ ਸਾਹਿਬ ਰਘਵੀਰ ਸਿੰਘ ਜੀ, ਬਹੁਤ ਪਿਆਰ ਵਾਹਿਗੁਰੂ ਬਾਪੂ ਜੀ, ਮੀਤ ਪ੍ਰਧਾਨ ਸਾਹਿਬ ਜਸਕਰਨ ਸਿੰਘ ਜੀ, ਖਜ਼ਾਨਚੀ ਸਾਹਿਬਾਨ ਓਂਕਾਰ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ। ਦਵਿੰਦਰ ਸਿੰਘ, ਬਲਿੰਦਰ ਸਿੰਘ, ਬਲਕਾਰ ਸਿੰਘ, ਭਾਈ ਸਾਹਿਬ ਬਲਵੀਰ ਸਿੰਘ ਸਟੇਜ ਸਕੱਤਰ ਨੇ, ਇਹਨਾਂ ਦਾ ਧੰਨਵਾਦ ਹੈ। ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਅਮਰੀਕ ਸਿੰਘ ਜੀ, ਨੇਕੀ ਵਾਲੇ ਮਹਾਂਪੁਰਸ਼ ਜੀ ਆਇਆਂ ਨੂੰ ਆਖਦੇ ਆ। ਪ੍ਰੋਗਰਾਮ ਦੀ ਕਵਰੇਜ ਕਰ ਰਹੇ ਜਿੰਨੇ ਵੀ ਮੇਰੇ ਵੀਰ ਨੇ, ਜਿੰਨੇ ਵੀ ਇਹ ਚੈਨਲ ਵਾਲੇ ਵੀਰ, ਇਹਨਾਂ ਦੀ ਟੀਮ ਹੈ, ਚੜ੍ਹਦੀ ਕਲਾ ਲਈ ਅਰਦਾਸ। ਸਾਊਂਡ ਵਾਲੇ ਵੀਰ, ਇਹਨਾਂ ਦਾ ਧੰਨਵਾਦ ਹੈ। ਕੋਟਨ ਕੋਟਨ ਵਾਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ, ਜਿਹੜੇ ਗੁੰਗਿਆਂ ਤੋਂ ਵੀ ਵਖਿਆਨ ਕਰਵਾ ਲੈਂਦੇ ਨੇ। ਇਹ ਜਥਾ ਤੁਹਾਡਾ ਆਪਣਾ ਜਥਾ ਹੈ, ਦਾਸ ਬੀਬੀ ਜਸਵੀਰ ਕੌਰ ਜੱਸ, ਪਿੰਡ ਹੈਦਰਾਬਾਦ ਬੇਟ, ਨਜ਼ਦੀਕ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਢਾਡੀ ਸਾਜ ਰਹੇ ਸਨ ਭੈਣ ਜੀ ਕੁਲਵੰਤ ਕੌਰ, ਭੈਣ ਜੀ ਮਨਜਿੰਦਰ ਕੌਰ, ਸਰੰਗੀ ਤੇ ਸਾਥ ਰਹੀ ਸੀ ਦਾਸ ਦੀ ਛੋਟੀ ਭੈਣ, ਇਹਨਾਂ ਦਾ ਨਾਮ ਵੀ ਕੁਲਵੰਤ ਕੌਰ। ਜਿੰਨੇ ਵੀ ਵੀਰ ਸਟੇਜ ਤੇ ਨੇ, ਅਸੀਂ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹਾਂ। ਨਾਭ ਕਮਲ ਰਾਜਾ ਸਾਹਿਬ ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੇ। ਮਾਨਾ ਕਿ ਤੇਰੀ ਦੀਦ ਕੇ ਕਾਬਿਲ ਨਹੀਂ ਹੂੰ ਮੈਂ, ਇਸ ਕਾਬਲ ਤਾਂ ਨਹੀਂ ਪਰ ਰਹਿਮਤ ਕਰ ਦਿੱਤੀ। ਮਾਨਾ ਕਿ ਤੇਰੀ ਦੀਦ ਕੇ ਕਾਬਿਲ ਨਹੀਂ ਹੂੰ ਮੈਂ, ਪਰ ਮੇਰਾ ਸ਼ੌਕ ਵੇਖ, ਇੰਤਜ਼ਾਰ ਦੇਖ।
ਇੰਤਜ਼ਾਰ ਦੇਖ।
ਹੋ ਨਾ ਮਾਯੂਸ, मोहब्बत का सिला मिलता है, बंदगी करने से कहते खुदा।
ਖੁਦਾ ਮਿਲਤਾ ਹੈ।
ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।